ਅੱਜ ਜੈਤੋ ਪੁਲਿਸ ਵੱਲੋਂ ਨਸ਼ਾ ਖਿਲਾਫ ਵਿੱਢੀ ਮੁਹਿੰਮ ਤਹਿਤ ਅੱਜ ਦੂਜੇ ਦਿਨ ਵੀ ਜਿਹੜਾ ਹੈਗਾ ਜੈਤੋ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਹੈਗਾ। ਛੱਜਘੜਾ ਮੁਹੱਲੇ ਦੇ ਵਿੱਚ ਰੇਡ ਕੀਤੀ ਗਈ ਹੈਗੀ। ਵੀ ਨਸ਼ਾ ਤਸਕਰ ਹੈ, ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਹੈਗਾ ਜਿੰਦੇ ਲੱਗ ਚੁੱਕੇ ਹੈਗੇ। ਘਰਾਂ ਨੂੰ ਦਿਖਾਇਆ ਜਾਵੇ ਵੀ ਜਿਹੜਾ ਹੈਗਾ ਜਿੰਦੇ ਲੱਗ ਚੁੱਕੇ ਹੈਗੇ। ਜਿਹੜੇ ਨਸ਼ਾ ਤਸਕਰ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਬਖਸ਼ਿਆ ਨਹੀਂ ਜਾਵੇਗਾ ਕਿ ਜੈਤੋ ਪੁਲਿਸ ਵੱਲੋਂ, ਜੈਤੋ ਪੁਲਿਸ ਪੂਰੀ
ਵਿਦਿਆਰਥੀਆਂ ਦੀ ਮਿਆਰੀ ਸਿੱਖਿਆ ਤੱਕ ਪਹੁੰਚ ਯਕੀਨੀ ਬਣਾਉਣ ਲਈ ਭਗਵੰਤ ਮਾਨ ਸਰਕਾਰ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ 'ਚ ਦਾਖਲਾ ਲੈ ਰਹੇ ਹਨ।
ਸਰ, ਮੇਰਾ ਨਾਮ ਸੁਮੀਤ ਹੈ ਤੇ ਮੈਂ ਐਸਓਈ ਛੇਹਰਟਾ ਅੰਮ੍ਰਿਤਸਰ ਦਾ ਇੱਕ ਸਟੂਡੈਂਟ। ਮੈਂ ਇੱਥੇ 9th 'ਚ ਐਡਮਿਸ਼ਨ ਲਿੱਤੀ ਤੇ ਪਹਿਲਾਂ ਮੈਂ ਹੋਲੀ ਹਾਰਟ ਪ੍ਰੈਜ਼ੀਡੈਂਸੀ ਸਕੂਲ 'ਚ ਸੀਗਾ, ਕਿਉਂਕਿ ਸਰ ਇੱਥੇ ਕਾਫੀ ਵਧੀਆ ਫੈਸਿਲਿਟੀਜ਼ ਮਿਲ ਰਹੀਆਂ ਤੇ ਇੱਥੇ ਟੀਚਰਸ ਕਾਫੀ ਵਧੀਆ ਸਬਜੈਕਟਸ ਪੜ੍ਹਾਉਂਦੇ ਨੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਔਰ ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਇੱਥੋਂ ਦਾ ਪੱਧਰ ਬਹੁਤ ਵਧੀਆ ਹੈ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਸੂਬਾ ਸਰਕਾਰ ਇਨ੍ਹਾਂ ਸਕੂਲਾਂ ਦੀ ਉਸਾਰੀ ਕਰਕੇ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਉਡਾਨ ਦੇ ਰਹੀ ਹੈ।
ਬਹੁਤ ਸਾਰੇ ਬੱਚੇ ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਚੋਂ ਇੱਥੇ ਆਏ ਨੇ ਔਰ ਉਹ ਵੀ ਇਹ ਨਾਲ ਇਹ ਵੀ ਕਿਹਾ ਉਹਨਾਂ ਨੇ ਕਿ ਪਹਿਲਾਂ ਪਹਿਲਾਂ ਸਾਨੂੰ ਲੱਗਦਾ ਸੀ ਜਾਂ ਸਾਡੇ ਮਾਪਿਆਂ ਨੂੰ ਕਿ ਸ਼ਾਇਦ ਸਰਕਾਰੀ ਸਕੂਲਾਂ 'ਚ ਉਸ ਤਰ੍ਹਾਂ ਦਾ ਮਾਹੌਲ ਨਹੀਂ ਮਿਲਣਾ, ਪਰ ਉਹ ਕਹਿੰਦੇ ਅਸੀਂ ਉਸ ਤੋਂ ਵੀ ਵਧੀਆ ਮਾਹੌਲ ਦੇ ਵਿੱਚ ਪੜ੍ਹ ਰਹੇ ਹਾਂ।
ਇਸ ਵਕਤ Punjab ਦੇ 23 ਜ਼ਿਲ੍ਹਿਆਂ 'ਚ ਕੁੱਲ 118 ਸਕੂਲ ਆਫ ਐਮੀਨੈਂਸ ਹਨ, ਜਿਨ੍ਹਾਂ ਦਾ ਉਦੇਸ਼ ਸਰਕਾਰੀ ਸਕੂਲਾਂ 'ਚ ਸਿੱਖਿਆ ਨੂੰ ਬਿਹਤਰ ਬਣਾਉਣਾ ਹੈ।
ਤਰ੍ਹਾਂ ਮੁਸਤੈਦ ਹੈਗੀ। ਤੁਸੀਂ ਮੇਰੇ ਨਾਲ ਤਸਵੀਰਾਂ ਦੇਖ ਸਕਦੇ ਹੋ ਵੀ ਜੈਤੋ ਪੁਲਿਸ ਵੱਲੋਂ ਛੱਜਘੜਾ ਮੁਹੱਲੇ 'ਚ ਦੂਜੀ ਵਾਰ ਜਿਹੜੀ ਹੈਗੀ ਹੈ ਰੇਡ ਕੀਤੀ ਗਈ ਹੈਗੀ। ਡੀਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ?
ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਯੁੱਧ ਨਸ਼ਿਆਂ ਦੇ ਵਿਰੁੱਧ। ਸਾਡੇ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਦੀ ਹਦਾਇਤਾਂ ਦੇ ਮੁਤਾਬਕ ਪਹਿਲਾਂ ਕੈਸੋ ਚਲਾਈਦਾ ਸੀ, ਇਹ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਆ ਕਿ ਇੱਕ ਯੁੱਧ ਆ, ਇੱਕ ਲੜਾਈ ਆ। ਜਿਹੜੀ ਲੜਾਈ ਆ, ਇਹਦੇ ਵਿੱਚ ਅਸੀਂ ਪਬਲਿਕ ਦਾ ਸਹਿਯੋਗ ਮੰਗਦੇ ਆ ਕਿ ਸਾਨੂੰ ਸਹਿਯੋਗ ਕਰਨ ਤੇ ਅਸੀਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰ ਸਕੀਏ।
ਬਿਲਕੁਲ ਜੀ। ਅੱਜ ਜਿਹੜਾ ਸਰਚ ਅਭਿਆਨ ਚਲਾਇਆ ਗਿਆ, ਕੋਈ ਇਹਦੇ ਵਿੱਚ ਪ੍ਰਾਪਤੀ ਹੋਈ ਹੈ, ਪੁਲਿਸ ਨੂੰ ਕੁਝ ਮਿਲਿਆ?
ਪ੍ਰਾਪਤੀ ਹੁਣ ਸਭ ਖਾਲੀ ਘਰ ਆ ਜੀ, ਸਭ ਛੱਡ ਕੇ ਚਲੇ ਗਏ ਇੱਥੋਂ। ਪਹਿਲਾਂ ਇਹਨਾਂ ਦੇ ਪਰਚੇ ਦਿੱਤੇ ਆ, ਚਾਰ ਪੰਜ ਬੰਦੇ ਇਹਨਾਂ ਦੇ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜੇ ਆ। ਬਾਕੀਆਂ ਦੀ ਤਲਾਸ਼ ਜਾਰੀ ਆ, ਜਦੋਂ ਫੜਾਂਗੇ ਉਹਨਾਂ ਨੂੰ ਵੀ ਜੇਲ੍ਹ ਭੇਜਾਂਗੇ।
ਕਿੰਨੇ ਘਰਾਂ ਦੇ ਜਿੰਦਰੇ ਲੱਗੇ ਤੁਹਾਨੂੰ ਮਿਲੇ ਆ ਜੀ ਹੁਣ?
ਦੇਖੋ ਤੁਸੀਂ ਵੀ ਨਾਲ ਹੀ ਆ, ਦੇਖ ਹੀ ਲਿਆ, ਇੱਥੇ ਤਕਰੀਬਨ ਸਾਰੇ ਘਰ ਬੰਦ ਪਏ ਇਹਨਾਂ ਦੇ, ਕੋਈ ਨਹੀਂ ਹੈ, ਸਭ ਭੱਜੇ ਪਏ ਆ।
ਕੀ ਚੇਤਾਵਨੀ ਕੀ ਦੇਣਾ ਚਾਹੁੰਦੇ ਹੋ ਜਿਹੜੇ ਮਤਲਬ ਕਿ ਨਸ਼ਾ?
ਦੇਖੋ, ਚੇਤਾਵਨੀ ਆਪਾਂ ਇਹੀ ਦੇਵਾਂਗੇ ਕਿ ਮੁੱਖ ਧਾਰਾ 'ਚ ਸ਼ਾਮਲ ਹੋਵੋ, ਆਪਣੀ ਮਿਹਨਤ ਮਜ਼ਦੂਰੀ ਕਰੋ, ਨਸ਼ਿਆਂ ਦੇ ਕੰਮ ਖਤਮ ਕਰੋ। ਇਹਦੇ ਨਾਲ ਕਿੰਨੇ ਘਰ ਘਰ ਬਰਬਾਦ ਹੁੰਦੇ ਆ, ਇਹ ਤੁਹਾਨੂੰ ਸਭ ਨੂੰ ਪਤਾ ਹੈ।
ਬਿਲਕੁਲ ਜੀ।
ਇਹਦੇ ਵਿੱਚ ਆਪਾਂ ਸਾਰਿਆਂ ਦਾ ਸਹਿਯੋਗ ਮੰਗਦੇ ਆ, ਸਾਨੂੰ ਜੈਤੋ ਦੇ ਲੋਕਾਂ ਦਾ ਸਹਿਯੋਗ ਮੰਗਦੇ ਆ, ਸਾਨੂੰ ਦੱਸਣ ਜੇ ਕੋਈ ਨਸ਼ਾ ਵੇਚਦਾ ਆ ਤੇ ਆਪਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਜੀ, ਜਿਹੜਾ ਇਹ ਸਰਚ ਅਭਿਆਨ ਹੈ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗਾ?
ਬਿਲਕੁਲ ਜੀ, ਬਿਲਕੁਲ ਚੱਲਦੇ ਰਹਿਣਗੇ।
ਅੱਜ ਦੇਖੋ ਤੁਸੀਂ ਵਿਪਨ ਜੀ, ਆਪਾਂ ਸਾਰਿਆਂ ਨੇ ਦੇਖਿਆ ਹੈਗਾ ਕਿ ਇਹ ਘਰ ਬੰਦ ਮਿਲੇ ਹੈਗੇ ਆ, ਤਾਲੇ ਲੱਗੇ ਹੋਏ ਆ ਇਹਨਾਂ ਦੇ। ਜੇ ਇਹਨਾਂ ਨੂੰ ਕੁਝ ਪੁੱਛਦੇ ਹੈਗੇ ਨਾ ਕਿੱਥੇ ਆ, ਤੇ ਗਾਂਹ ਅਸੀਂ ਕੁਝ ਕਹਿੰਦੇ ਹੈਗੇ ਆ ਵੀ ਸ਼ਾਇਦ ਇਹਨਾਂ ਦੇ ਤਾਲੇ ਘਰ ਬੰਦ ਕਰਕੇ ਕੁੰਭ ਨਹਾਉਣ ਗਏ ਹੋਏ ਆ, ਤੇ ਅੱਗੋਂ ਲੜਨ ਨੂੰ ਆਉਂਦੇ ਹੈਗੇ ਆ ਇਹ। ਕਿਉਂ? ਕਿਉਂਕਿ ਇੱਥੇ ਪਹਿਲੇ ਦੇਖਦੇ ਆਪਾਂ ਮੋਟਰਸਾਈਕਲ ਛਾਂ ਛਾਂ ਕਰਦੇ ਫਿਰਦੇ ਹੁੰਦੇ ਹੈਗੇ ਆ, ਨਸ਼ੇ ਵਾਲੇ ਆ ਗਏ ਚਲੇ ਗਏ। ਪਰ ਇਹ ਜੈਤੋ ਪੁਲਿਸ ਨੇ ਜੋ ਰੇਡ ਮਾਰੀ ਹੈਗੀ ਹੈ ਇੱਥੇ ਔਰ ਇਹਨਾਂ ਨੂੰ ਜੋ ਭਜਾਇਆ ਹੈਗਾ, ਔਰ ਹੁਣ ਵੀ ਆਪਾਂ ਨੂੰ ਡਿਪਟੀ ਸਾਹਿਬ ਨੇ ਇਹ ਗੱਲ ਕਹੀ ਹੈਗੀ ਆ ਵੀ ਅਸੀਂ ਇੱਥੇ ਪੂਰੀ ਚੌਕਸੀ ਰੱਖਾਂਗੇ, ਇਹ ਘਰ ਹੁਣ ਖੁੱਲ੍ਹਣੇ ਨਹੀਂਗੇ। ਜੋ Punjab ਪੁਲਿਸ ਨੇ ਇੱਕ ਆਪਦਾ ਯੁੱਧ ਛੇੜਿਆ ਹੈਗਾ ਨਸ਼ਿਆਂ ਦੇ ਵਿਰੁੱਧ, ਉਹ ਜਾਰੀ ਰਹੂਗਾ, ਇਹ ਸਾਨੂੰ ਦੱਸਿਆ ਗਿਆ। ਔਰ ਸਾਨੂੰ ਬੜੀ ਖੁਸ਼ੀ ਹੈ ਸ਼ਹਿਰ ਵਾਸੀਆਂ ਨੂੰ ਇਸ ਗੱਲ ਦੀ ਕਿ ਹਾਂ, ਪੁਲਿਸ ਪੂਰੇ ਐਕਸ਼ਨ ਦੇ ਵਿੱਚ ਹੈਗੀ ਆ।
ਔਰ ਮਾਣਯੋਗ ਇੱਥੇ ਡੀਐਸਪੀ ਸਾਹਿਬ ਸਰਦਾਰ ਸੁਖਦੀਪ ਸਿੰਘ ਜੀ, ਇਹਨਾਂ ਨੂੰ ਸਲੂਟ ਹੈ। ਗੁਰਵਿੰਦਰ ਸਿੰਘ ਜੀ ਸਾਡੇ ਥਾਣਾ ਪ੍ਰਭਾਰੀ ਜੈਤੋ ਤੋਂ, ਇਹਨਾਂ ਨੂੰ ਸਲੂਟ ਹੈ। ਅੱਜ ਇੱਕ ਬਸਤੀ ਖਾਲੀ ਕਰਤੀ ਇਹਨਾਂ ਨੇ। ਖਾਲੀ ਸਮਝਦੇ ਹੋ? ਇਹ ਨਸ਼ੇ ਦੀ ਉਹ ਦਲਦਲ, ਨਸ਼ੇ ਦਾ ਉਹ ਖੂਹ, ਨਸ਼ੇ ਦੀ ਉਹ ਮਤਲਬ ਮਾੜੀ ਬਸਤੀ ਸਾਡੀ ਜੈਤੋ ਦੀ, ਜਿੱਥੋਂ ਬੇਸ਼ੁਮਾਰ ਨਸ਼ਾ ਬਾਹਰ ਜਾਂਦਾ ਸਵੇਰੇ ਦਿਨ ਰਾਤ। ਅੱਜ ਉਹ ਬਸਤੀ ਖਾਲੀ ਹੋ ਗਈ, ਕਿੰਨੇ ਸਾਰੇ ਬੱਚੇ ਬਚਣਗੇ, ਕਿੰਨੇ ਸਾਡੇ ਨੌਜਵਾਨ ਹੈ, ਤੁਹਾਡੇ ਕਰਕੇ ਕਰ ਰਹੀ ਹੈ ਪੁਲਿਸ ਇੰਨਾ, ਠੀਕ ਹੈ ਨਾ? ਸੋ ਹੁਣ ਸਾਡਾ ਸਾਥ ਬਣਦਾ ਹੈ। ਆਹ ਘਰ ਦੇ ਜਿੰਦਰੇ ਦਿਖਾ ਦਿਓ, ਇੱਕ ਇੱਕ ਘਰ ਦਾ ਇੱਥੇ ਇੱਕ ਇੱਕ ਮੈਂਬਰ ਵੀ ਹੈ ਨਹੀਂ, ਜਿੰਦੇ ਲਾ ਕੇ ਇੱਥੋਂ ਫਰਾਰ ਹੋ ਗਏ ਜੀ ਪੁਲਿਸ ਦੀ।
ਕਿਸ ਤਰ੍ਹਾਂ
ਕਿੰਨੇ ਕੁ ਘਰਾਂ ਨੂੰ ਜਿੰਦੇ ਲੱਗੇ ਗਏ?
ਇਹ ਜੀ 20-25 ਘਰਾਂ ਨੂੰ ਜਿੰਦੇ ਲੱਗੇ ਆ ਜੀ।
ਜੀ।
ਹਾਂਜੀ।
ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ Punjab ਪੁਲਿਸ ਵੱਲੋਂ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਸ਼ਲਾਘਾਯੋਗ ਹੈ ਜੀ, ਇਹਨੂੰ ਕੌਣ ਕਹੂਗਾ ਮਾੜੀ ਕਾਰਵਾਈ ਹੈ? It's a very good job, so really salute of all police. But ਵੀ ਹਜੇ ਵੀ ਇੱਕ ਦੋ ਜਿਹੜੇ ਬੰਦੇ ਪਿੱਛੇ ਉਹ ਮਾੜਾ ਮੋਟਾ ਕੋਈ ਨਹੀਂ, ਪੁਲਿਸ ਉਹਨਾਂ ਦਾ ਵੀ ਕਰ ਰਹੀ ਹੈ, ਲੇਕਿਨ ਇਹ ਕਹੀਏ 99% ਅੱਜ ਬਸਤੀ ਸਾਫ਼ ਹੈ। ਸਮਾਂ ਲੱਗਦਾ ਹੈ, ਕਿੰਨੇ ਚਿਰ ਦਾ ਗੰਦ ਪੈ ਰਿਹਾ, 20 ਸਾਲਾਂ ਦਾ, ਅੱਜ ਸਾਫ਼ ਹੋਇਆ ਕੂੜਾ ਕਰਕਟ। ਸਾਨੂੰ ਲੱਗ ਰਿਹਾ ਵੀ ਗੰਦਗੀ ਸਾਫ਼ ਹੋਈ ਹੈ। ਗਲੀਆਂ ਮੁਹੱਲੇ ਦੇਖ ਲਓ, ਕੋਈ ਇੱਥੇ ਨਸ਼ਾ ਤਸਕਰ ਦੀਂਹਦਾ ਹੋਵੇ, ਕੋਈ ਸ਼ਰਾਬੀ ਦੀਂਹਦਾ ਹੋਵੇ ਇਸ ਟਾਈਮ? ਮਤਲਬ ਇੱਕ Punjab ਪੁਲਿਸ ਜੈਤੋ ਨੂੰ ਅਸੀਂ ਸਲੂਟ ਹੈ। ਮੈਡਮ ਡਾਕਟਰ ਆਈਪੀਐਸ ਪ੍ਰਗਿਆ ਜੈਨ, ਉਹਨਾਂ ਨੂੰ ਰੀਅਲੀ ਸਲੂਟ ਹੈ ਕਿ ਫਰੀਦਕੋਟ ਤੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਮਾਨਯੋਗ ਡੀਐਸਪੀ ਸਾਹਿਬ ਐਡਾ ਵਧੀਆ, ਇੱਥੇ ਐਸਐਚਓ ਸਾਹਿਬ, ਸਾਰੀ ਟੀਮ, ਨਛੱਤਰ ਭਾਜੀ, ਸਾਰੇ ਖੜੇ ਆ ਯਾਰ। ਪੁਲਿਸ ਆਪਣਾ ਤਨਦੇਹੀ ਨਾਲ ਕੰਮ ਕਰੀ, ਇਹਨਾਂ ਦਾ ਸਾਥ ਦਿਓ, ਨੈਗੇਟਿਵ ਨਾ ਹੁਣ ਚੱਲੋ ਪਲੀਜ਼।
ਮੈਂ ਕਿਹਾ ਇਹਨਾਂ ਦਾ ਉਪਰਾਲਾ, ਉਹਦੀ ਅਸੀਂ ਕੋਈ ਸ਼ਲਾਘਾ ਨਹੀਂ ਕਰ ਸਕਦੇ। ਸਾਡੇ ਕੋਲ ਇਹੋ ਜਿਹਾ ਕੋਈ ਸ਼ਬਦ ਹੀ ਹੈ ਨਹੀਂ ਜਿਨ੍ਹਾਂ ਦੀ ਸ਼ਲਾਘਾ ਕਰ ਸਕੀਏ।
ਹਾਂਜੀ।
ਇਹਨਾਂ ਨੇ ਮੰਡੀ 'ਚ ਐਂ ਲੱਗਦਾ ਹੁਣ ਜਿਵੇਂ ਨਸ਼ਾ ਹੈ ਹੀ ਨਹੀਂ ਮੰਡੀ 'ਚ।
ਬਿਲਕੁਲ ਜੀ।
ਇੰਨੇ ਲੋਕ ਇਹਨਾਂ ਨੇ ਨਸ਼ੇ ਵਾਲੇ ਖਿੱਚੇ ਐ ਵੀ ਮੈਂ ਕਹਿੰਦਾ ਕਮਾਲ ਕਰ। ਪਹਿਲਾਂ ਇੱਥੇ ਹੀ ਰਹਿੰਦੇ ਸੀ, ਹੁਣ ਡਰ ਇਹਨਾਂ ਨੂੰ ਇੰਨਾ ਹੋ ਚੁੱਕਿਆ ਹੈ, ਕੋਈ ਦਿਖਦਾ ਹੀ ਨਹੀਂ ਇੱਥੇ।
ਬਿਲਕੁਲ ਜੀ।
ਕਮਾਲ ਕਰਤੀ ਇਹਨਾਂ ਨੇ।
ਜੀ।
ਸਾਡੇ ਸ਼ਹਿਰ ਤੋਂ ਇੰਨੇ ਮੰਡੀ ਖੁਸ਼ ਹੈ ਇਹਨਾਂ ਤੋਂ, ਡੀਐਸਪੀ ਸਾਹਿਬ ਤੋਂ। ਮੈਂ ਕਿਹਾ ਕਮਾਲ ਹੈ ਯਾਰ।